ਇਹ ਜੀ ਕੈਬਿਨ ਹੈ ਮੇਰਾ। ਉੱਥੋਂ ਮੇਨ ਗੇਟ ਤੋਂ ਅੰਦਰ ਆਏ, ਆ ਕੇ ਆਹ ਦਰਵਾਜ਼ਾ ਬੰਦ ਕੀਤਾ, ਪਹਿਲਾਂ ਮੇਨ ਗੇਟ ਬੰਦ ਕੀਤਾ। ਮੈਂ ਇੱਥੇ ਬੈਠਾ ਸੀਗਾ ਜੀ, ਇੱਥੇ ਮੇਰੀ ਲੜਕੀ ਖੜੀ ਸੀ, ਅਸਿਸਟੈਂਟ ਮੇਰੀ। ਤੇ ਇੱਥੋਂ ਆ ਕੇ ਮੇਰੇ ਇੱਥੇ ਇੱਕ ਲੋਹੇ ਦੀ ਵੱਡੀ ਜਿਹੀ ਉਹਨਾਂ ਕੋਲੋਂ ਸੀਗੀ, ਦਾਤ ਜਿਹਨੂੰ ਕਹਿੰਦੇ ਹੁੰਦੇ ਆ, ਉਹ ਤਿੱਖੀ ਜਿਹੀ ਸੀਗੀ। ਇੱਥੋਂ ਮੇਰੇ ਇੱਥੇ ਲਾਤੀ ਉਹਨੇ, ਕਹਿੰਦਾ ਜੋ ਕੁਝ ਹੈਗਾ ਰੱਖ ਦੇ ਇੱਥੇ। ਤੇ ਰੱਖਣ ਦਾ ਤਾਂ ਮੌਕਾ ਕਿੰਨਾ ਸੀ, ਇੱਥੋਂ ਇਹਨਾਂ ਦੋ ਬੰਦੇ ਸੀਗੇ, ਦੂਜੇ ਨੇ ਇੱਥੋਂ ਆਹ ਡਰਾਅਰ ਖੋਲ੍ਹਿਆ, ਇਹ ਚੋਂ ਸਾਰੇ ਪੈਸੇ ਉਹ ਸਾਰਾ ਇਕੱਠਾ ਉਕੱਠਾ ਕੀਤਾ ਹੋਇਆ ਸੀ, ਸਾਰਾ ਕੱਢ ਕੇ ਲੈ ਗਏ ਇੱਥੋਂ।
ਅੱਛਾ ਜੀ।
ਤੇ ਫੇਰ ਆ ਮੇਰੇ ਬਟੂਏ ਦੀ ਇਹਨਾਂ ਨੇ ਜੇਬ ਚੋਂ ਤਲਾਸ਼ੀ ਲਈ।
ਅੱਛਾ ਜੀ।
ਆਹ ਸਾਰਾ ਮੇਰਾ ਖਾਲੀ ਕਰ ਗਏ, ਕਾਗਜ਼ ਕਾਗਜ਼ ਛੱਡ ਗਏ ਬਸ।
ਤੇ ਸਰ, ਅੰਦਰ ਵੀ ਕੋਈ ਸੀਸੀਟੀਵੀ ਨਹੀਂ ਲੱਗੀ, ਬਾਹਰ ਵੀ ਨਹੀਂ ਲੱਗੀ?
ਸਰ, ਸਾਰੇ ਖਰਾਬ ਹੋਏ ਹੋਏ ਆ ਨਾ, ਉਹ ਡੀਵੀਆਰ ਖਰਾਬ ਹੋਇਆ ਹੋਇਆ। ਹੁਣ ਆਹ ਭਾਈ ਸਾਹਿਬ ਨੂੰ ਤਾਂ ਹੀ ਮੈਂ ਬੁਲਾਇਆ ਸੀਗਾ, ਉਹ ਸੀਸੀਟੀਵੀ ਆਏ ਹੋਏ ਆ ਹੁਣ, ਪਰ ਉਹ ਵੀ ਹੁਣ ਕੀ ਕਰਨ ਵਿਚਾਰੇ।
ਡਾਕਟਰ ਸਾਹਿਬ, ਕਿੰਨੇ ਦਿਨਾਂ ਤੋਂ ਜਿਹੜੀ ਇਹ ਚੀਜ਼ ਖਰਾਬ ਸੀ ਤੁਹਾਡੇ ਕੈਮਰੇ?
15-20 ਦਿਨ ਹੋ ਗਏ ਹੋਣੇ ਜੀ।
ਸਰ, ਕਿਤੇ ਨਾ ਕਿਤੇ ਅਣਗਹਿਲੀ
ਅਣਗਹਿਲੀ ਦੇਖੋ ਜੀ, ਮੈਂ ਆਪਣੇ ਘਰ ਦੇ ਵਿੱਚ ਬੈਠਾ, ਮੈਂ ਘਰ 'ਚ ਬੈਠਾ ਸੇਫ ਨਹੀਂ ਹੈਗਾ ਜੀ। ਹੁਣ ਘਰ ਦੇ ਵਿੱਚ ਵੀ ਹੁਣ ਆਪਾਂ ਨੂੰ ਕੈਮਰੇ ਲਗਾਉਣੇ ਪੈਣਗੇ ਵੀ ਮਤਲਬ ਤਾਂ ਸੇਫਟੀ ਹੈ ਆਪਣੀ। ਕਿੱਧਰ ਦੇਸ਼ ਜਾ ਰਿਹਾ ਜੀ ਆਪਣਾ?
ਕੀ ਮੰਗ ਕਰਦੇ ਹੋ ਹੁਣ?
ਦੇਖੋ ਜੀ, ਬੰਦੇ ਫੜਨੇ ਚਾਹੀਦੇ ਹੈਗੇ ਆ, ਉਹਨਾਂ ਤੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ। They must be put behind the bars, ਉਹਨਾਂ ਨੂੰ ਅੰਦਰ ਕਰਨਾ ਚਾਹੀਦਾ।
ਮੌਕੇ ਤੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਆ? ਹੁਣ ਤੁਸੀਂ ਦੱਸਿਆ
ਪੁਲਿਸ ਵਾਲੇ ਆਏ ਆ ਜੀ, ਮੈਂ ਉੱਥੇ ਰਿੰਗ ਕੀਤੀ ਸੀਗੀ ਤੇ ਪੁਲਿਸ ਵਾਲੇ ਆਏ ਆ, ਉਹ ਕਰ ਰਹੇ ਸੀ, ਤਫਤੀਸ਼ ਕਰ ਰਹੇ ਆ।
ਹਾਂਜੀ।
ਸਰ, ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣ ਆਇਆ ਤੇ ਡਾਕਟਰ ਸਾਹਿਬ ਦੇ ਬਾਹਰੋਂ ਕੁੰਡੀ ਲੱਗੀ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਵੀ ਆਏ, ਇਹਨਾਂ ਨੇ ਕੁੰਡੀ ਖੋਲ੍ਹ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋਲ ਡਰਾਟ ਸੀਗੇ, ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ 30 ਤੋਂ 35 ਹਜ਼ਾਰ ਜੇ 40 ਹਜ਼ਾਰ ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ। ਔਰ ਇਹ ਬੰਦੇ ਦਾ ਕਹਿਣਾ ਕਿ ਇੱਥੇ ਰੋਜ਼ ਮੋਬਾਈਲ ਵੀ ਖੋਹੇ ਜਾਂਦੇ ਆ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਸ ਜਿਹੜਾ ਹੋ ਰਿਹਾ ਕੰਮ, ਇਹ ਤੇ ਇਹਨਾਂ ਦੀ ਨੱਕ, ਇਹਨਾਂ ਨੂੰ ਕੱਸ ਕੇ ਰੱਖੋ, ਇਹਨਾਂ ਨੂੰ ਜਿਹੜੇ ਜੁਰਮ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ। ਬਾਕੀ ਆ ਵੀਰ ਜੀ ਦੱਸਣਗੇ ਜੀ, ਕੁੰਡੀ ਖੋਲ੍ਹੀ ਇਹਨਾਂ ਨੇ ਜੀ।
ਜਦ ਮੈਂ ਇਹਨਾਂ ਦੀ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ, ਡਾਕਟਰ ਕੋਲੋਂ, ਸਾਹਿਬ ਕੋਲ ਦਵਾਈ ਲੈਣ ਆਇਆ ਤੇ ਇਹਨਾਂ ਦੇਖਿਆ ਜਦੋਂ ਅੰਦਰੋਂ ਸਹਿਮੇ ਹੋਏ ਆ। ਪਰ ਮੈਂ ਜਦੋਂ ਅੰਦਰ ਗਿਆ ਫਿਰ ਮੈਨੂੰ ਇਸ਼ਾਰਾ ਕਹਿੰਦੇ ਕੁੰਡੀ ਖੋਲੋ। ਮੈਂ ਦੇਖਿਆ ਕੁੰਡੀ ਲੱਗੀ ਹੋਈ ਹੈ ਤੇ ਕੁੰਡੀ ਖੋਲ੍ਹੀ ਤੇ ਬਿਲਕੁਲ ਸਹਿਮੇ ਹੋਏ ਸੀਗੇ। ਕੁੰਡੀ ਖੋਲ੍ਹਤੀ, ਫਿਰ ਮੈਂ ਦਵਾਈ ਲੈਣ ਦੇ ਚੱਕਰ 'ਚ ਆਇਆ, ਫਿਰ ਦੱਸਿਆ ਕਿ ਆਹ ਵਾਰਦਾਤ ਹੋ ਗਈ ਆ। ਮੈਂ ਇਹਨਾਂ ਨੂੰ ਪੁੱਛਿਆ ਕਿਹੜੇ ਪਾਸੇ ਚੋਰ ਗਏ ਆ, ਪਰ ਮੈਂ 5 ਮਿੰਟ ਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੈਂਦਾ ਚੋਰ ਕਿੱਧਰ ਗਿਆ ਸੀ।
ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਆ, ਉਹ ਬਾਹਰੋਂ ਕੁੰਡੀ ਲਗਾ ਕੇ
ਬਾਹਰੋਂ ਕੁੰਡੀ, ਹਾਂ, ਬਾਹਰੋਂ ਕੁੰਡੀ ਲਾ ਕੇ ਫਰਾਰ ਹੋ ਗਏ ਡਾਕਟਰ। ਹਾਂਜੀ, ਮੈਂ ਮੈਡੀਸਨ ਲੈਣ ਆਇਆ ਸੀਗਾ ਜੀ। ਹਾਂਜੀ।
ਤੇ ਨਾਲੇ ਸਰ ਇੱਕ ਬੰਦੇ ਦਾ ਆਹ ਕਹਿਣਾ ਜੀ, ਆਹ ਬੰਦਾ ਕਹਿੰਦਾ ਵੀ ਦੱਸ ਵੀ।
सर, यही रोड में मोबाइल के बहुत छीन छोड़ होता है, प्रशासन की कमी से यही होते हैं। रोज दो चार मोबाइल रोज छिनाते हैं इस रोड में।
ਹੱਥ ਜੋੜ ਕੇ ਬੇਨਤੀ ਜੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਸ ਜਿਹੜੇ ਵੀ ਇਹ ਬੰਦੇ ਆ ਉਹਨਾਂ ਨੂੰ ਤੁਰੰਤ ਫੜਿਆ ਜਾਏ ਜੀ, ਔਰ ਡਾਕਟਰ ਸਾਹਿਬ ਨੇ ਜਿਹੜੇ ਬੰਦੇ ਆਏ ਇੱਥੇ ਡਾਕਟਰ ਸਾਹਿਬ ਕਲੀਨਿਕ ਤੇ, ਉਹ ਵੀ ਫੜੇ ਜਾਣ ਜੀ। ਬੜੀ ਮਿਹਰਬਾਨੀ ਜੀ ਕਮਿਸ਼ਨਰ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।